ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ PSTET 2024 ਦਸੰਬਰ ਵਾਲੇ ਟੈਸਟ ਦਾ result out ਹੋ ਚੁੱਕਿਆ ਆ, ਤਾਂ ਬਹੁਤ ਸਾਰੇ ਬੱਚਿਆਂ ਦਾ ਪੇਪਰ ਕਲੀਅਰ ਹੋ ਗਿਆ ਹੋਊਗਾ ਤੇ ਬਹੁਤ ਸਾਰੇ ਬੱਚਿਆਂ ਦਾ ਇੱਕ ਜਾਂ ਦੋ ਮਾਰਕਸ ਦੇ ਪਿੱਛੇ ਪੇਪਰ ਹੈ ਜਿਹੜਾ ਰਹਿ ਗਿਆ ਹੋਊਗਾ। ਤਾਂ ਜਿਹੜੇ ਬੱਚਿਆਂ ਦਾ ਟੈਸਟ ਕਲੀਅਰ ਹੋ ਚੁੱਕਿਆ ਆ, ਉਹਨਾਂ ਨੇ ਅੱਗੋਂ ਕੀ ਕਰਨਾ ਆ, ਤੇ ਜਿਨ੍ਹਾਂ ਦਾ ਨਹੀਂ ਹੋਇਆ ਉਹਨਾਂ ਨੂੰ ਵੀ ਡੀਮੋਟੀਵੇਟ ਹੋਣ ਦੀ ਕੋਈ ਲੋੜ ਨਹੀਂਗੀ। ਉਹਨਾਂ ਨੇ ਅੱਗੋਂ ਹੁਣ ਕੀ ਕਰਨਾ ਆ, ਉਸ ਦੇ ਬਾਰੇ ਵਿੱਚ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤੇ ਜਿਹੜੇ ਬੱਚਿਆਂ ਦਾ ਟੈਸਟ ਕਲੀਅਰ ਹੋ ਚੁੱਕਿਆ ਆ, ਉਹਨਾਂ ਨੇ ਹੁਣ ਨੈਕਸਟ, ਜਿਹੜੇ ਵੀ ਬੱਚਿਆਂ ਨੇ ਮਾਸਟਰ ਕੇਡਰ ਦੀ ਹੁਣ ਤਿਆਰੀ ਕਰਨੀ ਆ, ਉਹਨਾਂ ਦੇ ਲਈ ਇਸ ਚੈਨਲ ਤੇ ਹਿਸਟਰੀ ਪਲੱਸ ਜੀਓਗ੍ਰਾਫੀ, ਠੀਕ ਹੈ ਜੀ, ਪੋਲਿਟੀ ਨਹੀਂ, ਪੋਲਿਟੀ ਦਾ ਆਪਾਂ ਨਹੀਂ ਕਰਨਾਗਾ, ਹਿਸਟਰੀ ਪਲੱਸ ਜੀਓਗ੍ਰਾਫੀ ਦਾ ਜਿਹੜੇ ਵੀ ਬੱਚਿਆਂ ਨੇ ਆਨਲਾਈਨ ਬੈਚ ਲੈਣਾ ਹੋਵੇ ਤਾਂ ਤੁਸੀਂ ਮੇਰੇ ਨਾਲ ਮੇਰੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਤੇ ਇਹਦੇ ਵਿੱਚ ਨਾ ਤੁਹਾਨੂੰ PDF ਜਿਵੇਂ 6th ਤੋਂ ਲੈ ਕੇ 10th ਤੱਕ ਦੀ NCERT history plus geography ਮਿਲੂਗੀ, PDF ਮਿਲਣਗੇ, ਪੰਜਾਬੀ ਦੇ ਵਿੱਚ ਮਿਲਣਗੇ। ਜਿਹੜਾ ਮਾਸਟਰ ਕੇਡਰ ਦਾ ਆਪਣਾ ਬੈਚ ਹੋਊਗਾ, ਪੇਡ ਬੈਚ ਹੋਊਗਾ, ਉਹਦੇ ਵਿੱਚ ਨਾ ਤੁਹਾਨੂੰ ਹਿਸਟਰੀ ਤੇ ਜੀਓਗ੍ਰਾਫੀ ਇਹਦੇ 6ਵੀਂ ਤੋਂ ਲੈ ਕੇ 10ਵੀਂ ਤੱਕ ਦੀ ਸਾਰਾ ਕੰਟੈਂਟ ਪੰਜਾਬੀ ਦੇ ਵਿੱਚ ਮਿਲੂਗਾ। ਉਸ ਤੋਂ ਬਾਅਦ ਇਹਦੇ ਵਿੱਚ ਨਾ 11ਵੀਂ ਤੇ 12ਵੀਂ ਦਾ ਵੀ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੁੰਦਾ ਆ। ਉਹ ਸਾਰਾ ਕੰਟੈਂਟ ਤੁਹਾਨੂੰ ਜਿਹੜਾ ਜਿਹੜਾ ਆਪਾਂ full syllabus topic wise cover ਕਰਾਂਗੇ, ਉਹਦੇ ਵਿੱਚ ਇਨਕਲੂਡ ਮਿਲੂਗਾ। ਤਾਂ ਕਹਿਣ ਦਾ ਮਤਲਬ ਹੈ ਕਿ ਤੁਹਾਨੂੰ ਕੋਈ ਵੀ ਬੁੱਕ 6ਵੀਂ ਤੋਂ ਲੈ ਕੇ 12ਵੀਂ ਤੱਕ ਦੀ NCERT ਪੜ੍ਹਨ ਦੀ ਬਿਲਕੁਲ ਲੋੜ ਨਹੀਂ ਪਊਗੀ। NCERT plus SCERT ਕੋਈ ਵੀ ਬੁੱਕ ਪੜ੍ਹਨ ਦੀ ਲੋੜ ਨਹੀਂ ਪਊਗੀ ਜਦੋਂ ਤੁਸੀਂ ਇਹ ਵਾਲਾ ਬੈਚ ਲਓਗੇ। ਤਾਂ ਨਾਲ ਨਾਲ ਤੁਹਾਨੂੰ ਮਤਲਬ ਜੇਕਰ ਤੁਸੀਂ ਹਿਸਟਰੀ ਪਲੱਸ ਜੀਓਗ੍ਰਾਫੀ ਦਾ ਬੈਚ ਲੈਣਾ ਚਾਹੁੰਦੇ ਹੋ ਤਾਂ ਮੇਰੇ ਕੰਟੈਕਟ ਤੇ ਮੇਰੇ ਨਾਲ ਤੁਸੀਂ ਮੈਸੇਜ ਕਰ ਸਕਦੇ ਹੋ। ਕਾਲ ਉਹਦੇ ਤੇ ਨਹੀਂ ਹੋਊਗੀ, ਤੁਸੀਂ ਮੈਸੇਜ ਕਰਨਾ ਆ, ਠੀਕ ਹੈ ਜੀ। ਤਾਂ ਇਹ ਤਾਂ ਸੀਗੀ ਜਿਹੜੇ ਬੱਚਿਆਂ ਦਾ ਕਲੀਅਰ ਹੋ ਗਿਆ ਆ, ਉਹਨਾਂ ਨੂੰ ਕੀ ਕੀ ਕੰਟੈਂਟ ਮਿਲੂਗਾ, ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੀਡੀਓਜ਼ ਬਣਾ ਕੇ ਤੁਹਾਨੂੰ ਦੱਸਾਂਗੇ ਕਿ ਕੀ ਕੰਟੈਂਟ ਤੁਹਾਨੂੰ ਦਿੱਤਾ ਜਾਊਗਾ। NCERT ਤੇ SCERT ਨੂੰ ਤੁਹਾਨੂੰ ਪੜ੍ਹਨ ਦੀ ਲੋੜ ਨਹੀਂ ਪਊਗੀ ਜੇਕਰ ਤੁਸੀਂ ਇਹ ਵਾਲਾ ਬੈਚ ਲਓਗੇ, ਤੇ ਪਲੱਸ ਨਾਲ ਤੁਹਾਨੂੰ ਟੌਪਿਕ ਵਾਈਜ਼ ਸਾਰਾ ਸਿਲੇਬਸ ਕਵਰ ਮਿਲੂਗਾ, ਠੀਕ ਹੈ ਜੀ। ਤਾਂ ਜਿਹੜੇ ਬੱਚਿਆਂ ਦਾ ਟੈਸਟ ਕਲੀਅਰ ਨਹੀਂ ਹੋਇਆ, ਉਹਨਾਂ ਨੇ ਹੁਣ ਕੀ ਕਰਨਾ ਹੈ? ਜੇਕਰ ਤੁਸੀਂ CTET ਦੀ ਵੀ ਤਿਆਰੀ ਕਰਨਾ ਚਾਹੁੰਦੇ ਹੋ ਪਲੱਸ PSTET ਦੀ ਵੀ ਤਿਆਰੀ ਕਰਨਾ ਚਾਹੁੰਦੇ ਹੋ, ਤਾਂ ਤੁਹਾਡੇ ਲਈ ਨੋਟਸ ਅਵੇਲੇਬਲ ਹੈਗੇ ਆ। ਬਾਕੀ YouTube ਤੇ ਵੀ ਆਪਣੀਆਂ ਕਲਾਸਿਸ ਪਈਆਂ ਹੋਈਆਂ ਆ। ਤੇ ਜੇਕਰ ਤੁਸੀਂ ਘੱਟ ਸਮੇਂ ਦੇ ਵਿੱਚ ਨਾ ਆਪਣੀ ਪ੍ਰੈਪਰੇਸ਼ਨ ਸੈਲਫ ਸਟੱਡੀ ਦੇ ਨਾਲ ਕਰਨਾ ਚਾਹੁੰਦੇ ਹੋ, ਤਾਂ ਤੁਹਾਡੇ ਲਈ ਮੇਰੇ ਕੋਲ ਨੋਟਸ ਅਵੇਲੇਬਲ ਹੈਗੇ ਆ ਜੀ। 1500 ਰੁਪੀਸ ਦੇ ਵਿੱਚ ਇਹ ਨੋਟਸ ਮਿਲਣਗੇ। ਜੇਕਰ ਤੁਸੀਂ ਪਰਚੇਜ਼ ਕਰਨਾ ਚਾਹੁੰਦੇ ਹੋ ਤਾਂ ਮੇਰੇ ਕੰਟੈਕਟ ਤੇ ਤੁਸੀਂ ਮੈਸੇਜ ਛੱਡ ਸਕਦੇ ਹੋ, ਠੀਕ ਹੈ ਜੀ। ਤਾਂ ਇਹ ਜਿਹੜਾ ਕੰਟੈਂਟ ਪੜ੍ਹਨ ਤੋਂ ਬਾਅਦ ਨਾ ਮੈਂ ਇਸ ਗੱਲ ਨੂੰ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਤੁਹਾਨੂੰ ਕੋਈ ਵੀ ਬੁੱਕ NCERT ਨਾ SCERT, ਕੋਈ ਵੀ ਬੁੱਕ ਤੁਹਾਨੂੰ ਪੜ੍ਹਨ ਦੀ ਲੋੜ ਨਹੀਂ ਪਊਗੀ। ਫੁੱਲ ਸਿਲੇਬਸ PSTET ਤੇ CTET SST ਦੇ ਲਈ, ਠੀਕ ਹੈ। SST, ਨਾਟ CDP, Punjabi, English ਨਹੀਂ ਹੋਊਗੀ ਇਹਦੇ ਵਿੱਚ, ਸਿਰਫ SST। ਤੇ SST ਦਾ ਇੱਕ ਵੀ ਅੱਖਰ ਇਹਦੇ ਵਿੱਚੋਂ ਆਊਟ ਆਫ ਸਿਲੇਬਸ ਪੇਪਰ ਦੇ ਵਿੱਚੋਂ ਨਹੀਂ ਆਊਗਾ, ਕਿਉਂਕਿ ਆਪਾਂ ਇਹਦੇ ਵਿੱਚ ਨਾ ਸਾਰੀ NCERT Punjabi ਦੇ ਵਿੱਚ ਕਰ ਲਿਆ, ਸਾਰੇ ਫੈਕਟ ਇਨਕਲੂਡ ਕਰਤੇ ਆ। ਜੋ NCERT cover ਨਹੀਂ ਕਰਦੀ ਗੀ, ਉਹ ਵੀ ਆਪਾਂ ਜਿਹੜੇ ਟੌਪਿਕ ਹੈ ਨਾ, ਉਹ ਵੀ ਕੀਤੇ ਹੋਏ ਆ। ਤਾਂ ਤੁਸੀਂ ਇਸ ਤਰ੍ਹਾਂ ਨਾਲ ਨਾ ਤੁਹਾਨੂੰ ਕੋਈ ਇਹ ਹੈਂਡ ਰਿਟਨ ਵੀ ਨਹੀਂ ਗੇ ਹੈਗੇ, ਟਾਈਪ ਕੀਤੇ ਹੋਏ ਆ। ਤਾਂ ਇਸ ਤਰ੍ਹਾਂ ਤੁਹਾਨੂੰ ਇਹ ਜਿਹੜੇ ਜਿਵੇਂ ਇਹ 8th class ਦਾ ਹੈਗਾ ਹੈ ਜੀ, ਫੁੱਲ ਲੈਸਨ ਇਸ ਤਰ੍ਹਾਂ ਕਰਕੇ ਤੁਹਾਨੂੰ ਮਿਲਣਗੇ ਬਹੁਤ ਹੀ ਆਰਗੇਨਾਈਜ਼ਡ ਵੇ ਦੇ ਨਾਲ ਆ। ਤੁਸੀਂ ਆਪਣਾ ਨਾ ਇਹਨੂੰ ਪੜ੍ਹ ਵੀ ਸਕਦੇ ਹੋ ਤਾਂ ਤੁਹਾਨੂੰ ਪਤਾ ਲੱਗ ਜੂਗਾ ਕਿੰਨੇ ਆਰਗੇਨਾਈਜ਼ਡ ਵੇ ਦੇ ਨਾਲ ਇਹ ਜਿਹੜੇ ਨੋਟਸ ਪ੍ਰਿਪੇਅਰ ਕੀਤੇ ਹੋਏ ਆ। ਤਾਂ ਇਹਨਾਂ ਨੂੰ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਪਹਿਲਾਂ ਦੇਖ ਦੇਖ ਲਓ, ਫਿਰ ਤੁਸੀਂ ਇਹਨਾਂ ਨੂੰ ਜੇਕਰ ਪਰਚੇਸ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਠੀਕ ਹੈ ਜੀ। 1500 ਰੁਪੀਸ ਦੇ ਵਿੱਚ ਹਾਲ ਦੀ ਘੜੀ ਦੇ ਵਿੱਚ ਇਹ ਜਿਹੜੀ ਵੀਡੀਓ ਮੈਂ ਬਣਾ ਰਹੀ ਹਾਂ ਫੈਬ ਦੇ ਵਿੱਚ ਨਾ, ਫੈਬਰਰੀ 2025 ਦੇ ਵਿੱਚ ਤੁਹਾਨੂੰ ਇਹ ਜਿਹੜੇ 2000, ਸੌਰੀ, 1500 ਦੇ ਵਿੱਚ ਮਿਲਣਗੇ। ਉਸ ਤੋਂ ਬਾਅਦ ਇਹਦਾ ਜਿਹੜਾ ਪ੍ਰਾਈਸ ਹੈ ਇਨਕਰੀਜ਼ ਹੋਊਗਾ ਬਹੁਤ ਹੀ ਜਲਦੀ, 2000 ਕੀਤਾ ਜਾਊਗਾ। ਤਾਂ ਇਹ ਜਿਹੜੇ ਜੇਕਰ ਤੁਸੀਂ ਇਹ ਸਿਰਫ ਆਪਾਂ ਜਿਹੜੇ ਹੁਣ ਬੱਚਿਆਂ ਦਾ ਚਲੋ ਟੈਸਟ ਨਹੀਂ ਕਲੀਅਰ ਹੋਇਆ ਹੈਗਾ, ਉਹਨਾਂ ਨੇ ਲੈਣੇ ਆ, ਤਾਂ ਕਰਕੇ 1500 ਰੁਪੀਸ ਦੇ ਵਿੱਚ ਤੁਹਾਨੂੰ ਇਹ ਜਿਹੜਾ ਮਿਲ ਜੂਗਾ ਜੀ। ਤਾਂ ਇਹ ਸੀਗਾ। ਤਾਂ ਇਸੇ ਤਰ੍ਹਾਂ ਨਾ ਮੈਂ ਤੁਹਾਨੂੰ ਇੱਕ ਪੋਲੀਟੀ ਦਾ ਦਿਖਾਉਂਦੀ ਆ। ਇਹਦੇ ਵਿੱਚ ਨਾ ਫੁੱਲ ਸਿਲੇਬਸ PSTET ਦਾ ਫੁੱਲ ਟੌਪਿਕ ਕਵਰ ਕੀਤੇ ਹੋਏ ਆ, ਤੁਸੀਂ ਆ ਦੇਖ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਕਰਕੇ ਇਹਦੇ ਵਿੱਚੋਂ ਹੀ ਤੁਸੀਂ ਚੈੱਕ ਕਰ ਲਿਓ, ਇਹਦੇ ਵਿੱਚੋਂ ਫੁੱਲ ਪੇਪਰ ਆਇਆ ਸੀਗਾ। ਇਹ ਹੁਣ ਨਹੀਂ ਬਣਾਏ ਗਏ, ਇਹ ਨਹੀਂ ਗਾ ਵੀ ਪੇਪਰ ਤੋਂ ਬਾਅਦ ਪ੍ਰਿਪੇਅਰ ਕੀਤੇ ਆ, ਪੇਪਰ ਤੋਂ ਪਹਿਲਾਂ ਦੇ ਹੀ ਆ ਇਹ ਪ੍ਰਿਪੇਅਰ ਕੀਤੇ ਹੋਏ। ਫੁੱਲ ਪੇਪਰ ਇਹਦੇ ਵਿੱਚੋਂ ਹੀ ਆਇਆ ਸੀਗਾ, ਠੀਕ ਹੈ ਜੀ। ਤੇ ਮੈਂ ਵੀਡੀਓ ਵੀ ਬਣਾਈਆਂ ਹੋਈਆਂ ਆ, ਤੁਸੀਂ ਉਹ ਵੀ ਦੇਖ ਸਕਦੇ ਹੋ ਕਿ ਕਿਹੜੇ ਕਿਹੜੇ ਕੁਐਸਚਨ ਵਿੱਚ ਆਏ ਸੀਗੇ। ਤੇ ਆਪਾਂ ਵੀਡੀਓ ਬਣਾ ਕੇ ਮੈਂ ਤੁਹਾਨੂੰ ਦਿਖਾਈ ਵੀ ਸੀਗੇ ਵੀ ਆਹ ਆਹ ਜਿਹੜੇ ਕੁਐਸਚਨ ਆ ਉਹ ਵਿੱਚੋਂ ਆਏ ਹੋਏ ਆ, ਠੀਕ ਹੈ ਜੀ। ਤਾਂ ਇਸ ਤਰ੍ਹਾਂ ਨਾਲ ਨਾ ਤੁਹਾਨੂੰ ਇਹ ਜਿਹੜਾ ਪੋਲੀਟੀ ਦਾ ਆ, ਥੋੜ੍ਹਾ ਜਿਹਾ ਮੇਰੇ ਨਾ ਫੋਨ ਦੀ ਸਕਰੀਨ ਟੁੱਟ ਗਈ ਸੀਗੀ, ਇਸ ਕਰਕੇ ਵੀਡੀਓ ਤਾਂ ਥੋੜ੍ਹਾ ਜਿਹਾ ਇਹਨੂੰ ਮੈਨੇਜ ਕਰ ਲਿਓ, ਠੀਕ ਹੈ ਜੀ। ਤਾਂ ਇਸ ਤਰ੍ਹਾਂ ਨਾਲ ਨਾ ਤੁਹਾਨੂੰ ਇਹ ਜਿਹੜੇ ਨੋਟਸ ਆ ਮਿਲਣਗੇ। ਤਾਂ ਜੇਕਰ ਤੁਸੀਂ ਇਹਨਾਂ ਨੂੰ ਪਰਚੇਜ਼ ਕਰਨਾ ਚਾਹੁੰਦੇ ਹੋ ਤਾਂ ਮੇਰੇ ਨਾਲ ਤੁਸੀਂ ਕੰਟੈਕਟ ਕਰ ਲਿਓ ਜੀ। ਤੇ ਇਹ ਤਾਂ ਸੀ ਜੀ ਆਪਣੀ ਅੱਜ ਦੀ ਵੀਡੀਓ। ਇਹਦੇ ਵਿੱਚ ਸਿਰਫ ਆਪਾਂ ਇਹੀ ਦੱਸਣਾ ਸੀਗਾ ਕਿ PSTET ਤੇ CTET plus master cadre ਦੇ ਲਈ ਪ੍ਰੈਪਰੇਸ਼ਨ ਕਰਨ ਦੇ ਲਈ ਤੁਸੀਂ ਇਹ ਜਿਹੜਾ ਇਹ PSTET ਤੇ CTET ਦੇ ਲਈ ਨੋਟਸ ਮਿਲ ਜਾਣਗੇ ਤੇ master cadre ਦੇ ਲਈ ਆਨਲਾਈਨ ਬੈਚ ਮਿਲ ਜਾਊਗਾ, ਕਿਉਂਕਿ ਉਹ ਨੋਟਸਾਂ ਤੋਂ ਪ੍ਰੈਪਰੇਸ਼ਨ ਆ ਜਿਹੜੀ ਕਰਨੀ ਥੋੜ੍ਹੀ ਜਿਹੀ ਔਖੀ ਹੁੰਦੀ ਹੈ master cadre ਦੇ ਵਿੱਚ, ਕਿਉਂਕਿ ਸਿਲੇਬਸ ਬਹੁਤ ਜ਼ਿਆਦਾ ਵਾਸਟ ਹੁੰਦਾ ਆ। ਤਾਂ ਇਹ ਸੀ ਜੀ ਆਪਣੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਧੰਨਵਾਦ।